ਪੰਜ ਸੌ।
ਤੇ ਹੋਟਲ ਆ ਏਸੀ, ਕੋਈ ਡਰ ਡੁਰ ਤਾਂ ਨਹੀਂ ਇੱਥੇ ਕੋਈ?
ਸੇਫ।
ਪੁਲਿਸ ਪਲਸ ਦਾ ਨਹੀਂ ਆਉਂਦੀ?
ਨਹੀਂ, ਡਰ ਕੋਈ ਨਹੀਂ।
ਹਾਂ।
ਡਰ ਕੋਈ ਨਹੀਂ ਹੈਗਾ। ਹੁਣ ਮੈਂ ਤਿੰਨ ਕੰਮ ਲਾ ਕੇ ਆਈ ਹਾਂ।
ਪੁਲਿਸ ਪਲਸ ਆ ਗਈ ਫੇਰ ਇੱਥੇ?
ਪੁਲਿਸ ਨਹੀਂ ਆਉਂਦੀ, ਮਾਲਿਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ?
ਹਾਂਜੀ।
ਪੱਕਾ ਵੇਖ ਲਾ।
ਹਾਂਜੀ।
ਹਜ਼ਾਰ ਰੁਪਇਆ।
ਹੈਂ?
ਹਜ਼ਾਰ ਰੁਪਇਆ।
ਇੱਕ ਜਣੇ ਦਾ ਹੋਟਲ?
ਹੋਟਲ ਆਡਾ।
ਕਿਹੜਾ ਆ ਨਾਲ ਦਾ?
ਹਾਂਜੀ।
ਡਰ ਡੁਰ ਕੋਈ?
ਕੋਈ ਡਰ ਨਹੀਂ।
ਪੁਲਿਸ ਪਾਲਸ ਤੇ ਘੁੰਮਦੀ ਹੁੰਦੀ?
ਨਹੀਂ ਜੀ।
ਰੂਪ ਹੋਟਲ।
ਰੂਪ ਉਹ ਕਿੱਥੇ ਕਰਕੇ ਹੈਗਾ?
ਉਹ ਵੀ ਐਸੇ ਬਾਜ਼ਾਰ 'ਚ ਹੀ ਹੈ।
ਰੂਪ ਹੋਟਲ, ਉੱਥੇ ਹੋ ਜਾਂਦੀਆਂ ਕੁੜੀਆਂ। ਕਿੰਨੇ ਪੈਸੇ?
ਪੰਦਰਾਂ ਸੌ ਰੁਪਈਆ ਸੌ ਰੁਪਏ।
ਪੰਦਰਾਂ ਸੌ?
ਪੰਦਰਾਂ ਸੌ ਸੌ ਰੁਪਏ ਵਿੱਚੇ ਰੂਮ।
ਪੁਲਿਸ ਨਾਲ ਸੈਟਿੰਗ ਆ ਨਾ ਇੱਥੇ?
ਉਹਨਾਂ ਦੀ ਸਾਰਾ ਕੁਝ ਸੈੱਟ ਹੈ।
ਸਭ ਕੁਝ ਸੈੱਟ ਆ, ਤੇ ਬਾਅਦ 'ਚ ਆਪਾਂ ਗਏ ਹੋਈਏ ਤੇ ਪੁਲਿਸ ਪਲਸ ਤਾਂ ਨਹੀਂ ਆ ਜਾਊਗੀ ਉੱਪਰ?
ਨਹੀਂ ਨਹੀਂ ਸਰ, ਜਾਂਦੇ।
ਨਹੀਂ, ਅੱਗੇ ਵੀ ਜਾਂਦੇ ਉੱਥੇ ਹੋਟਲ 'ਚ?
ਆਹੋ, ਜਿੱਥੇ ਜਾਂਦੇ ਹੋਟਲ 'ਚ ਕਿ।
ਹੋਟਲ ਆ ਸੀਐਮ ਵਾਲਾ, ਤੇ ਰੇਡ ਰੂਡ ਦਾ ਨਹੀਂ ਡਰ ਰਹਿੰਦਾ? ਇਹ ਹੋਟਲ 'ਚ ਹੁੰਦਾ ਹੀ ਕੰਮ, ਉਹ ਵੀ ਅੰਦਰ ਲੈ ਗਈ ਉਹਨੂੰ। ਫੋਨ ਤੇ।
ਪੰਜ ਸੌ ਰੁਪਏ ਸਰ।
ਹੈਂ?
ਪੰਜ ਸੌ।
ਤੇ ਹੋਟਲ ਆ ਏਸੀ, ਕੋਈ ਡਰ ਡੁਰ ਤਾਂ ਨਹੀਂ ਇੱਥੇ ਕੋਈ?
ਸੇਫ।
ਪੁਲਿਸ ਪਲਸ ਦਾ ਨਹੀਂ ਆਉਂਦੀ?
ਨਹੀਂ।
ਰੁਕ ਜਾ, ਵੇਖ ਲੈਣੇ ਭਰਾ, ਡਰ ਹੀ ਲੱਗਦਾ ਜੀ।
ਡਰ ਕੋਈ ਨਹੀਂ।
ਹੈਂ?
ਡਰ ਕੋਈ ਨਹੀਂ ਹੈਗਾ। ਹੁਣ ਮੈਂ ਤਿੰਨ ਕੰਮ ਲਾ ਕੇ ਆਈ ਹਾਂ।
ਤੂੰ ਹੀ ਲਾ ਕੇ ਆ, ਪੁਲਿਸ ਪਲਸ ਆ ਗਈ ਫੇਰ ਇੱਥੇ?
ਪੁਲਿਸ ਨਹੀਂ ਆਉਂਦੀ, ਮਾਲਿਕ ਕਾਹਦੇ ਵਾਸਤੇ ਬੈਠਾ ਵਾ?
ਅੱਛਾ, ਉਹਦੀ ਪੁਲਿਸ ਨਾਲ ਸੈਟਿੰਗ ਆ?
ਹਾਂਜੀ।
ਪੱਕਾ ਵੇਖ ਲਾ।
ਹਾਂਜੀ।
ਚੱਲ ਦੱਸਦਾ ਤੈਨੂੰ, ਥੋੜੀ ਦੇਰ ਰੁਕ ਜਾ। ਮਾਂ ਦੀ ਵੜਨ ਆਹ ਬਾਲ ਉਹਨਾਂ ਵਿੱਚ।
ਹਜ਼ਾਰ ਰੁਪਇਆ।
ਹੈਂ?
ਹਜ਼ਾਰ ਰੁਪਇਆ।
ਇੱਕ ਜਣੇ ਦਾ ਹੋਟਲ?
ਹੋਟਲ ਆਡਾ।
ਕਿਹੜਾ ਆ ਨਾਲ ਦਾ?
ਹਾਂਜੀ।
ਡਰ ਡੁਰ ਕੋਈ?
ਕੋਈ ਡਰ ਨਹੀਂ।
ਪੁਲਿਸ ਪਾਲਸ ਤੇ ਘੁੰਮਦੀ ਹੁੰਦੀ?
ਨਹੀਂ ਜੀ।
ਪੱਕਾ? ਹਜ਼ਾਰ ਰੁਪਈਆ?
ਹਾਂਜੀ।
ਰੂਪ ਹੋਟਲ।
ਰੂਪ ਉਹ ਕਿੱਥੇ ਕਰਕੇ ਹੈਗਾ?
ਉਹ ਵੀ ਐਸੇ ਬਾਜ਼ਾਰ 'ਚ ਹੀ ਹੈ।
ਰੂਪ ਹੋਟਲ, ਉੱਥੇ ਹੋ ਜਾਂਦੀਆਂ ਕੁੜੀਆਂ। ਕਿੰਨੇ ਪੈਸੇ?
ਪੰਦਰਾਂ ਸੌ ਰੁਪਈਆ ਸੌ ਦਾ, ਪੰਦਰਾਂ ਸੌ ਸੌ ਦਾ ਜਿੱਥੇ ਰੂਮ।
ਪੰਦਰਾਂ ਸੌ। ਪੁਲਿਸ ਨਾਲ ਸੈਟਿੰਗ ਆ ਨਾ ਇੱਥੇ?
ਉਹਨਾਂ ਦੀ ਸਾਰਾ ਕੁਝ ਸੱਟ ਹੈ।
ਸਭ ਕੁਝ ਸੈੱਟ ਆ, ਤੇ ਬਾਅਦ 'ਚੋਂ ਆਪਾਂ ਗਏ ਹੋਈਏ ਤੇ ਪੁਲਿਸ ਪਲਸ ਤਾਂ ਨਹੀਂ ਆ ਜਾਊਗੀ ਉੱਪਰੋਂ?
ਨਹੀਂ ਨਹੀਂ ਸਰ, ਜਾਂਦੇ ਕੋਈ।
ਨਹੀਂ, ਅੱਗੇ ਵੀ ਜਾਂਦੇ ਉੱਥੇ ਹੋਟਲ 'ਚ?
ਆਹੋ, ਜਿੱਥੇ ਜਾਂਦੇ ਹੋਟਲ 'ਚ ਕਿ
ਪੁਲਿਸ ਤਾਂ ਨਹੀਂ ਆ ਜਾਂਦੀ ਭਰਾਵਾ? ਸਾਨੂੰ ਡਰ ਇੱਥੇ ਸੈਟਿੰਗ ਆ ਨਾ।
ਨਹੀਂ ਨਹੀਂ, ਉੱਥੇ ਪੁਲਿਸ ਨਹੀਂ ਜਾਂਦੀ।
ਬਸ ਦੱਸਦੇ ਫਿਰ ਤੈਨੂੰ ਦੱਸ। ਅਸੀਂ ਆਏ ਆ ਜੀ, ਟਾਈਮ ਹੋ ਗਿਆ ਰਾਤ ਦੇ ਸਾਢੇ ਦਸ। ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ। ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ, ਉਹਨੇ ਸਾਨੂੰ ਦੱਸਿਆ, ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਲੇਕਿਨ ਹੋਇਆ ਕੀ ਆ, ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸਟੀਟਿਊਟ ਦੇ, ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵੱਲ ਆ ਗਏ ਨੇ। ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ, ਜਦੋਂ ਅਸੀਂ ਆਪਣੀ ਫੈਮਿਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਨੂੰ ਸਾਡੇ ਨਾਲ ਮਿਸਬਿਹੇਵ ਕਰਦੇ ਜਾਂ ਕੁੜੀਆਂ ਹੀ ਸਾਨੂੰ ਪੁੱਛਣ ਲੱਗ ਪੈਂਦੀਆਂ ਸਾਡੀ ਫੈਮਿਲੀ ਸਾਹਮਣੇ ਕਿ ਚੱਲਣਾ ਵਾ। ਕਈ ਕੁੜੀਆਂ ਨਾਲ ਤੇ ਗੱਲ ਕੀਤੀ, ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ, ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ ਹੀ, ਏਸੀ ਰੂਮ ਇਨ ਹਨਾ, ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ। ਤੇ ਉਹਨੂੰ ਜਦੋਂ ਪੁੱਛਿਆ ਪੁੱਛਿਆ ਕਿ ਪੁਲਿਸ ਦਾ ਨਹੀਂ ਡਰ, ਉਹ ਕਹਿੰਦੀ ਜੀ ਸਾਡੇ ਹੋਟਲ ਵਾਲਿਆਂ ਦੇ, ਜਿਹੜੇ ਹੋਟਲ ਦੇ ਮਾਲਕ ਨੇ, ਉਹਨਾਂ ਦੀ ਪੁਲਿਸ ਨਾਲ ਸੈਟਿੰਗ ਆ। ਮੈਂ ਹੁਣ ਇਹ ਪੁੱਛਣਾ ਚਾਹਾਂਗਾ ਕਿ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਚ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਕਿ ਅਸੀਂ ਕਾਰਵਾਈ ਕੀਤੀ ਹੈ, ਉਹ ਸਿਰਫ ਫਾਰਮੈਲਿਟੀ ਸੀ? ਕਿ ਜੇ ਉਹ ਫਾਰਮੈਲਿਟੀ ਨਹੀਂ ਸੀ ਤੇ ਵੇਖੋ, ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇੱਧਰਲੇ ਬੰਨੇ ਬੱਸ ਸਟੈਂਡ ਆ ਤੇ ਇੱਧਰਲੇ ਬੰਨੇ ਮਾਨ ਸਿੰਘ ਗੇਟ ਆ, ਤੇ ਪੁਲਿਸ ਨੂੰ ਪਤਾ ਨਹੀਂ ਲੱਗਣ ਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਣ ਦਾ ਕਿ ਲੋਕੀ ਇੰਨੇ ਪਰੇਸ਼ਾਨ ਨੇ ਰਿਹਾਇਸ਼ੀ ਇਲਾਕੇ। ਉਹ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ, ਉਹ ਵਿਚਾਰਾ ਸਰਦਾਰ ਬੰਦਾ, ਉਹਨੇ ਮੈਨੂੰ ਆਪ ਕਿਹਾ, ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ, ਕੋਈ ਵੀ ਸੰਗਤ ਲੰਘਦੀ ਹੋਵੇ ਇੱਥੋਂ ਇਸ ਟਾਈਮ ਹਨੇਰੇ ਪਏ ਤੁਸੀਂ ਵੇਖ ਲਓ, ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੀ ਘੁੰਮਣ ਆ ਜਾਏ ਆਪਣੀ ਫੈਮਿਲੀ ਨਾਲ ਤੇ ਇੰਨਾ ਕੁ ਮਿਸਬਿਹੇਵ ਹੁੰਦਾ ਕਿ ਅਸੀਂ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ। ਮੇਰੀ ਆਪ ਜੀ ਅੱਗੇ ਬੇਨਤੀ, ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਮ੍ਰਿਤਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ, ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਣੇ ਕੰਮ ਕਰਨ ਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂਗਾ, ਕੋਈ ਕਿੰਤੂ ਪਰੰਤੂ ਨਹੀਂ, ਬਟ ਉਹਨਾਂ ਦਾ ਧਿਆਨ ਇੱਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇਹਨਾਂ ਤੋਂ ਪਰੇਸ਼ਾਨ ਨੇ। ਨਸ਼ੇੜੀਏ ਸ਼ਰੇਆਮ ਘੁੰਮਣ ਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਉਹ ਸ਼ਰੇਆਮ ਹੁੰਦਾ ਜੀ। ਧੰਨਵਾਦ।